ਲਾਰੈਂਸ ਬਿਸ਼ਨੋਈ ਦੀ ਦਿੱਤੀ ਧਮਕੀ ਤੋਂ ਬਾਅਦ ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਮੈਂ ਦੱਸ ਦਿਆਂਗਾ ਕਿ ਸਿੱਧੂ ਮੂਸੇਵਾਲਾ ਨੂੰ ਕਿਸ singer ਦੇ ਕਹਿਣ ਤੇ ਮਾਰਿਆ।
तो ये जो मेरी वीडियो है ख़ास करके लॉरेंस बिश्नोई के लिए है, जिसने कि कहा है कि हम pakistan में किसी बंदे वहाँ पे कोई पंजाब की या लगा
ਰੂਬਰੂ ਹੁੰਦੇ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਗੈਂਗਸਟਰ ਲਾਰੈਂਸ ਦੀ ਪਹਿਲਗਾਮ ਅੱਤਵਾਦੀ ਹਮਲੇ ਦਾ ਬਦਲਾ ਲੈਣ ਦੀ ਧਮਕੀ ਤੋਂ ਘਬਰਾ ਗਿਆ ਏ।
तो आज
ਉਸਨੇ ਕਿਹਾ ਕਿ ਮੈਂ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਅਤੇ ਐਨਸੀਪੀ ਨੇਤਾ ਬਾਬਾ ਸਿੱਦੀਕੀ ਦੇ ਕਤਲ ਦੇ ਪਿੱਛੇ ਦੇ ਰਾਜ਼ਾਂ ਦਾ ਖੁਲਾਸਾ ਕਰਾਂਗਾ।
बताऊंगा कि लॉरेंस कैसे मारा और कैसे
ਹੁਣ ਦੋਸਤੀ ਖਤਮ ਹੋ ਗਈ ਹੈ। ਜੇਕਰ ਮਾਮਲਾ ਦੇਸ਼ ਦਾ ਹੈ ਤਾਂ ਅਸੀਂ ਚੁੱਪ ਨਹੀਂ ਬੈਠਾਂਗੇ।
खैर आ जाते हैं।
ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਨੇ ਇਸ ਦੀ ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਵਿੱਚ ਉਸਨੇ ਇਹ ਸਾਰੀਆਂ ਗੱਲਾਂ ਕਹੀਆਂ ਹਨ।
पहले नंबर पे बात यह है कि जब pakistan में
ਉਸਨੇ ਇਹ ਵੀਡੀਓ ਕੁਝ ਦਿਨ ਪਹਿਲਾਂ ਲਾਰੈਂਸ ਗੈਂਗ ਨੂੰ ਧਮਕੀਆਂ ਮਿਲਣ ਤੋਂ ਬਾਅਦ ਜਾਰੀ ਕੀਤੀ ਸੀ।
उससे पहले उसने अभी तक
ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਲਾਰੈਂਸ ਗਰੁੱਪ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਸੀ, ਜਿਸ ਵਿੱਚ ਪਾਕਿਸਤਾਨੀ ਅੱਤਵਾਦੀ ਹਾਫਿਜ਼ ਸਈਦ ਦੀ ਫੋਟੋ ਤੇ ਕ੍ਰੋਸ ਲਗਾਇਆ ਗਿਆ ਸੀ।
तो मैंने कभी बंदे लगा के गाली बंदे ना मैंने किसी मशहूर व्यक्ति को धमकी के
ਇਸ ਪੋਸਟ ਵਿੱਚ ਲਿਖਿਆ ਗਿਆ ਸੀ ਕਿ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਇਸ ਅੱਤਵਾਦੀ ਹਮਲੇ ਵਿੱਚ ਮਰੇ ਗਏ ਸਾਰੇ ਭਰਾਵਾਂ ਨੂੰ ਰਾਮ ਰਾਮ।
मैंने जो काम किया वो से
ਮਾਸੂਮ ਲੋਕਾਂ ਨੂੰ ਬਿਨਾਂ ਕਿਸੇ ਕਸੂਰ ਦੇ ਮਾਰਿਆ ਗਿਆ। ਅਸੀਂ ਜਲਦ ਹੀ ਇਸ ਦਾ ਬਦਲਾ ਲਵਾਂਗੇ। ਅਸੀਂ pakistan ਵਿੱਚ ਵੜ ਕੇ ਸਿਰਫ ਇੱਕ ਵਿਅਕਤੀ ਨੂੰ ਮਾਰ ਦਿਆਂਗੇ, ਜੋ ਕਿ ਲੱਖ ਦੇ ਬਰਾਬਰ ਹੋਵੇਗਾ। ਜੀ ਹਾਂ, ਅੱਗੇ ਦੱਸਦੇ ਕਿ ਸ਼ਹਿਜ਼ਾਦ ਭੱਟੀ ਨੇ ਕਿਹਾ ਕਿ ਮੇਰਾ ਇਹ ਵੀਡੀਓ ਲਾਰੈਂਸ ਲਈ ਹੈ।
तो ये जो मेरी वीडियो है ख़ास करके लॉरेंस बिश्नोई के लिए जिसने कि कहा है कि हम pakistan में किसी
ਉਸਨੇ ਕਿਹਾ ਸੀ ਕਿ ਉਹ pakistan ਵਿੱਚ ਦਾਖਲ ਹੋਵੇਗਾ ਅਤੇ ਉਹ ਇੱਕ ਲੱਖ ਮੁਸਲਮਾਨਾਂ ਨੂੰ ਮਾਰ ਦੇਵੇਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ pakistan ਬਹੁਤ ਦੂਰ ਹੈ। ਤੁਸੀਂ ਕਿਸੇ ਵੀ ਦੇਸ਼ ਵਿੱਚ ਇੱਕ ਪੰਛੀ ਵੀ ਨਹੀਂ ਮਾਰ ਸਕਦੇ।
पहले नंबर पे तो लॉरेंस बिश्नोई ये कहूँगा कि
ਮੈਂ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਹਾਂ, ਤੁਸੀਂ ਵੀ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੋ ਮੇਰਾ ਸਿਸਟਮ ਕੀ ਹੈ ਤੇ ਕੀ ਨਹੀਂ। ਭੱਟੀ ਨੇ ਅੱਗੇ ਕਿਹਾ ਕਿ ਮੈਨੂੰ ਮਜਬੂਰ ਨਾ ਕਰੋ, ਮੈਂ ਸਾਰੇ ਆਡੀਓ ਵੀਡੀਓ ਸੁਨੇਹੇ ਮੀਡੀਆ ਨੂੰ ਦਵਾਂਗਾ, ਜਿਸ ਤੋਂ ਬਾਅਦ ਤੁਹਾਡੀ ਸਰਕਾਰ ਤੁਹਾਨੂੰ ਸਵਾਲ ਕਰੇਗੀ ਅਤੇ ਮੁੰਬਈ ਦੇ ਐਨਸੀਪੀ ਨੇਤਾ ਬਾਬਾ ਸਿੱਦੀਕੀ ਨੂੰ ਕਿਸ ਦੇ ਹੁਕਮਾਂ ਤੇ ਮਾਰਿਆ ਗਿਆ ਸੀ। ਤੁਸੀਂ ਸਾਰੇ ਜਾਣਦੇ ਹੋ ਕਿ ਜ਼ਿਸ਼ਾਨ ਅਖਤਰ ਪਹਿਲਾਂ ਹੀ ਬਾਬਾ ਸਿੱਦੀਕੀ ਦੇ ਕਤਲ ਕੇਸ ਵਿੱਚ ਸ਼ਾਮਿਲ ਹੈ ਅਤੇ ਉਹ ਫਰਾਰ ਹੈ।
तो मजबूर मत करो। ਇਹਨਾਂ ਨੇ ਆਪਣਾ ਆਡੀਓ ਮੈਸੇਜ ਔਰ ਵੀਡੀਓ ਮੈਸੇਜ ਮੀਡੀਆ ਕੋਲ ਪਹੁੰਚਾਏ ਨੇ।
ਇਸ ਤੋਂ ਇਲਾਵਾ ਹਰ ਕੋਈ ਜਾਣਦਾ ਹੈ ਕਿ ਇਹ ਕਿਸ ਕੋਲ ਹੈ। ਉਸਨੇ ਅੱਗੇ ਕਿਹਾ ਕਿ ਮੈਂ ਇਹ ਸਾਰੇ ਵੀਡੀਓ ਆਡੀਓ ਸਾਰੇ ਸਬੂਤਾਂ ਸਮੇਤ ਮੀਡੀਆ ਦੇ ਅੱਗੇ ਪੇਸ਼ ਕਰਾਂਗਾ।
ਕੱਲ੍ਹ ਤਕਰੀਰ ਰਿਕਾਰਡ ਕਰਦੇ ਲਾਰੈਂਸ ਬਾਬਾ ਸਿੱਦੀਕੀ ਦੇ ਕਤਲ ਕੇਸ
ਬਾਬਾ ਸਿੱਦੀਕੀ ਨੂੰ ਮਾਰਨ ਲਈ ਜ਼ਿਸ਼ਾਨ ਨੂੰ ਪੈਸੇ ਦਿੱਤੇ ਸਨ ਤੇ ਮੇਰੇ ਕੋਲ ਹਰ ਗੱਲ ਦੇ ਸਬੂਤ ਹਨ।
ਆਪ ਸਭ ਨੂੰ ਪਤਾ ਹੈ ਕਿ ਜ਼ਿਸ਼ਾਨ ਅਖਤਰ ਤੇ ਬਾਬਾ ਸਿੱਦੀਕੀ ਫਰਾਰ ਹੈ।
ਭੱਟੀ ਨੇ ਕਿਹਾ ਕਿ ਸਿੱਧੂ ਮੂਸੇਵਾਲਾ ਨੂੰ ਕਿਸਨੇ ਮਾਰਿਆ ਸੀ, ਹਥਿਆਰਾਂ ਦਾ ਭੁਗਤਾਨ ਕਿਸਨੇ ਕੀਤਾ, ਹਥਿਆਰ ਕਿੱਥੇ ਆਏ, ਭਾਰਤੀ ਰੁਪਏ ਕਿਸਨੇ ਦਿੱਤੇ ਤੇ ਕਿੱਥੇ ਕੀ ਹੋਇਆ, ਮੇਰੇ ਕੋਲ ਸਾਰੇ ਰਿਕਾਰਡ ਹਨ।
ਸਿੱਧੂ ਮੂਸੇਵਾਲਾ ਨੂੰ ਪੁਲਿਸ ਤਫਤੀਸ਼ ਕਰਦਾ ਪਿਆ,
ਜੇ ਮੇਰੇ ਦੇਸ਼ ਦਾ ਵਿਸ਼ਾ ਦੁਬਾਰਾ ਉੱਠਦਾ ਹੈ ਤਾਂ ਸਭ ਕੁਝ ਸਾਹਮਣੇ ਆ ਜਾਵੇਗਾ। ਉਸਨੇ ਕਿਹਾ ਕਿ ਜਦੋਂ ਮੇਰਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਸੀ ਤਾਂ ਮੈਂ ਤੁਹਾਡੇ ਤੋਂ ਵੱਡਾ ਸੀ, ਅੱਜ ਵੀ ਮੈਂ ਤੁਹਾਡੇ ਤੋਂ ਵੱਡਾ ਹਾਂ।
ਪਹਿਲੇ ਨੰਬਰ 'ਤੇ ਬਾਤ ਇਹ ਹੈ ਕਿ ਲਾਰੈਂਸ ਸਾਹਿਬ ਨੇ ਕਤਲ ਨਹੀਂ
ਨਾ ਤਾਂ ਮੈਂ ਕਦੇ ਝੂਠੀਆਂ ਪੋਸਟਾਂ ਪਾ ਕੇ ਡੌਨ ਬਣਿਆ ਤੇ ਨਾ ਹੀ ਕਿਸੇ ਮਸ਼ਹੂਰ ਵਿਅਕਤੀ ਨੂੰ ਨਿਸ਼ਾਨਾ ਬਣਾ ਕੇ ਮਸ਼ਹੂਰ ਹੋਣ ਦੀ ਕੋਸ਼ਿਸ਼ ਕੀਤੀ ਹੈ। ਜਦ ਵੀ ਮੈਂ ਕੰਮ ਕੀਤਾ ਹੈ ਤਾਂ ਉਹ ਆਪਣੇ ਹੱਥਾਂ ਨਾਲ ਕੀਤਾ ਏ। ਸ਼ਹਿਜ਼ਾਦ ਭੱਟੀ ਨੇ ਕਿਹਾ ਕਿ ਤੁਹਾਡਾ ਸਿਸਟਮ ਵੱਖਰਾ ਏ, ਤੁਹਾਡਾ ਮੀਡੀਆ ਚੀਜ਼ਾਂ ਨੂੰ ਹੱਦੋਂ ਵੱਧ ਵਧਾ ਚੜਾ ਕੇ ਪੇਸ਼ ਕਰਦਾ ਏ।
ना मैंने किसी मशहूर आदमी को धमकी दे के
ਜਦੋਂ ਮੇਰੇ ਦੇਸ਼ pakistan ਦੀ ਗੱਲ ਆਉਂਦੀ ਹੈ ਤਾਂ ਮੈਂ ਚੁੱਪ ਨਹੀਂ ਬੈਠਾਂਗਾ। ਭੱਟੀ ਨੇ ਕਿਹਾ ਕਿ ਮੈਂ ਉਦੋਂ ਤੋਂ ਗੋਲੀਆਂ ਦੀ ਆਵਾਜ਼ਾਂ ਸੁਣ ਰਿਹਾ ਹਾਂ ਜਦੋਂ ਤੋਂ ਮੇਰੇ ਮੁੱਛਾਂ ਵੀ ਨਹੀਂ ਸਨ ਆਈਆਂ।
मैंने जो काम किया वो
ਮੇਰੇ ਲਈ ਪਹਿਲਾਂ ਇਸਲਾਮ ਆਉਂਦਾ ਏ, ਫਿਰ ਮੇਰਾ ਦੇਸ਼ pakistan.
इसलिए next time
ਜਦੋਂ ਵੀ ਤੁਸੀਂ ਜੇਲ੍ਹ ਤੋਂ ਬਾਹਰ ਆਵੋਗੇ ਤਾਂ ਤੁਹਾਨੂੰ ਅਹਿਸਾਸ ਹੋਵੇਗਾ ਕਿ ਜਿਨ੍ਹਾਂ ਲੋਕਾਂ ਦੀ ਉਂਗਲਾਂ ਤੇ ਤੁਸੀਂ ਨੱਚ ਰਹੇ ਹੋ, ਉਹ ਤੁਹਾਨੂੰ ਨੁਕਸਾਨ ਪਹੁੰਚਾਉਣਗੇ। ਯਾਦ ਰੱਖੋ, pakistan ਇੱਕ ਸ਼ਹਿਜ਼ਾਦ ਭੱਟੀ ਜ਼ਿੰਦਾ ਹੈ।